ਸ਼੍ਰੀ ਅਕਾਲ ਜੀ, ਇਸ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ। I hope ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਅਸੀਂ ਚੱਲੇ ਆਂ ਜੀ ਗੋਬਿੰਦਗੜ੍ਹ ਰੇਹ ਪਾਉਣ ਜੀ, ਤੇ ਆਹ ਬੰਦਾ ਮੇਰੇ ਨਾਲ ਆ ਜੀ। ਹੁਣ ਅਸੀਂ ਰੇਹ ਪਾਉਣ ਚੱਲੇ ਆ, ਹੁਣ ਤੁਹਾਨੂੰ ਉੱਥੇ ਪਹੁੰਚ ਕੇ ਮਿਲਦੇ ਆਂ ਜੀ ਗੋਬਿੰਦਗੜ੍ਹ। ਲੋ ਜੀ, ਬੁੱਚੀ ਨਵਾਂ ਸੂਆ ਬਣ ਰਿਹਾ ਜੀ, ਉਹਦੇ ਕਰਕੇ ਸੜਕ ਬਹੁਤ ਖਰਾਬ ਆ ਜੀ। ਇੱਕ ਬੰਦਾ ਸਾਡਾ ਸੌਂ ਗਿਆ ਜੀ ਪਿੱਛੇ, ਕਹਿੰਦਾ ਲੰਬਾ ਬਹੁਤ ਆ ਜੀ ਸਫ਼ਰ, ਸੜਕ ਬਹੁਤ ਟੁੱਟੀ ਹੋਈ ਆ, ਉਹਦੇ ਕਰਕੇ ਮਗਰ ਬੰਦਾ ਸੌਂ ਗਿਆ ਜੀ ਇੱਕ। ਤੇ ਹੁਣ ਲੱਗੇ ਆ ਜੀ ਆਪਾਂ ਤੇਲ ਪਾਉਣ, ਬਸ ਅਸੀਂ ਪੰਪ ਤੇ ਖੜੇ ਆ ਜੀ। ਦੇਖੋ ਜੀ, ਗਾਹਾਂ ਚੱਲ ਕੇ ਤੁਹਾਨੂੰ ਦਿਖਾਉਂਦੇ ਆ ਜੀ, ਫਿਰ ਪਹੁੰਚ ਕੇ ਤੁਹਾਨੂੰ ਨਾਲੇ ਰਾਹ 'ਚ ਦਿਖਾਉਂਦੇ ਜਾਵਾਂਗੇ ਜੀ। ਤੇ ਆਪਾਂ ਪਹੁੰਚ ਗਏ ਜੀ ਫਤਿਹਗੜ੍ਹ ਸਾਹਿਬ, ਉਹ ਸਾਹਮਣੇ ਫਾਟਕ ਨੇ ਜੀ, ਤੇ ਆਪਾਂ ਇੱਥੋਂ ਪੁੱਠੀ ਸਾਈਡ ਇੱਧਰ ਨੂੰ ਮੁੜਨਾ ਜੀ। ਤੇ ਉਹ ਸਾਹਮਣੇ ਨੇ ਗੁਰਦੁਆਰਾ ਸਾਹਿਬ ਜੀ, ਇੱਥੋਂ ਆਪਾਂ ਮੁੜਨਾ ਜੀ ਇੱਧਰ ਨੂੰ। ਤੇ ਲਓ ਜੀ, ਤੁਹਾਨੂੰ ਅੱਗੇ ਦਿਖਾਉਂਦੇ ਜਾਵਾਂਗੇ ਜੀ। ਤੇ ਲਓ ਜੀ, ਹੁਣ ਅਸੀਂ ਪਹੁੰਚ ਗਏ ਟੋਡਰਮੱਲ ਦੀ ਹਵੇਲੀ ਕੋਲ। ਦੇਖੋ ਜੀ, ਇਹ ਹਵੇਲੀ ਆ ਜੀ ਟੋਡਰਮੱਲ ਦੀ। ਤੇ ਇਹ ਆ ਜੀ ਲੁਧਿਆਣੇ ਤੋਂ ਦਿੱਲੀ ਵਾਲਾ ਹਾਈਵੇ ਜੀ, ਐਨ ਐਚ ਚੁਤਾਲੀ। ਤੇ ਆਹ ਆ ਗਈ ਜੀ ਭਾਖੜਾ ਨਹਿਰ, ਇੱਥੇ ਪੁਲ ਦਾ ਕੰਮ ਚੱਲਦਾ ਜੀ। ਤੇ ਆਹ ਨਹਿਰ ਟੱਪਦੀ ਸਾਰੇ ਆਪਣੀ ਜ਼ਮੀਨ ਆ ਜੀ, ਉਹ ਵੀ ਤੁਹਾਨੂੰ ਅੱਗੇ ਚੱਲ ਕੇ ਦਿਖਾਉਨੇ ਆ ਜੀ। ਤੇ ਇੱਥੋਂ ਨਹਿਰ ਤੋਂ ਪਾਕਿਸਤਾਨ ਨੂੰ ਬੱਸ ਚੱਲਦੀ ਹੁੰਦੀ ਸੀਗੀ, ਜਿਹੜਾ ਕਿ ਨਹਿਰ ਦੇ ਵਿੱਚ ਹੋਟਲ ਆ ਜੀ, ਉਹ ਵੀ ਤੁਹਾਨੂੰ ਆਉਣ ਵਾਲੇ ਬਲੌਗਾਂ ਵਿੱਚ ਦਿਖਾਵਾਂਗੇ ਜਿਹੜਾ ਨਹਿਰ ਦੇ ਵਿੱਚ। ਤੇ ਹਾਂਜੀ ਜੀ, ਆਪਾਂ ਗਏ ਆ ਜੀ ਪਹੁੰਚ, ਆ ਗਿਆ ਜੀ ਉਹ ਪੰਪ ਜਿਹੜਾ ਆਪਣੀ ਜ਼ਮੀਨ ਦੇ ਲਾਗ ਆ ਜੀ। ਤੇ ਤੁਹਾਨੂੰ ਆਪਾਂ ਜ਼ਮੀਨ ਵੀ ਦਿਖਾਉਂਦੇ ਆ ਜੀ ਹੁਣ ਅੱਗੇ ਚੱਲ ਕੇ, ਬਸ ਨਾਲ ਜੁੜੇ ਰਹੋ ਜੀ। ਤੇ ਆ ਆ ਗਈ ਜੀ ਆਪਣੀ ਜ਼ਮੀਨ। ਦੇਖੋ ਜੀ, ਇਹ ਇਸ ਟਰੈਕਟਰ ਦੀਆਂ ਬ੍ਰੇਕਾਂ ਫੇਲ ਨੇ ਜੀ, ਇਹ ਰੁਕਦਾ ਔਖਾ ਹੀ ਹੈ ਜੀ। ਤੇ ਆਹ ਦੇਖੋ ਜ਼ਮੀਨ ਜੀ। ਉਹ ਆ ਜੀ ਮੋਟਰ, ਉਹ ਕੰਧ ਤੱਕ ਜੀ ਆਪਣੀ ਜ਼ਮੀਨ ਆ ਜੀ। ਤੇ ਇੱਧਰ ਇੱਕ ਉਹ ਆ ਜੀ ਮੋਟਰ ਪਰੇ ਸਾਈਡ ਤੇ, ਉਹ ਦੇਖੋ ਜੀ। ਤੇ ਆਹ ਸਾਰੀ ਉਹ ਆਪਣੀ ਜ਼ਮੀਨ ਆ ਜੀ, ਆ ਜਿੰਨੀ ਵੀ ਤੁਹਾਨੂੰ ਇੱਥੇ ਕਣਕ ਦਿਖਦੀ ਆ ਜੀ। ਤੇ ਇੱਕ ਮੋਟਰ ਉਹ ਉਹ ਉਹਦੇ ਪਿੱਪਲ ਦੇ ਪਿਛਲੀ ਸਾਈਡ ਆ ਜੀ, ਕਰੋ ਚੈੱਕ ਜੀ।
ਤੇ ਲਓ ਜੀ, ਦੇਖੋ ਫਿਰ।
ਪਹਿਲੀ ਪਹਿਲੇ ਰੇਹ ਵਾਲਾ ਸਰਕੋਰ ਪਾਈ ਕੰਮ ਕਰ ਗਈ ਨਾ।
ਹਾਂਜੀ, ਕਿਵੇਂ ਲੱਗ ਰਿਹਾ? ਪਹੁੰਚ ਗਏ ਜੀ। ਬੰਦਾ ਸਾਡਾ ਥੱਕ ਗਿਆ ਜੀ ਰਾਹ 'ਚ ਟੋਇਆਂ 'ਚ ਆਉਂਦਾ ਆਉਂਦਾ। ਤੇ ਉਹ ਦੇਖੋ ਜੀ ਸਾਹਮਣੇ ਰਿਮਟ ਯੂਨੀਵਰਸਿਟੀ ਮੰਡੀ ਗੋਬਿੰਦਗੜ੍ਹ ਜੀ, ਤੇ ਉਹ ਰਿਮਟ ਯੂਨੀਵਰਸਿਟੀ ਆ ਜੀ। ਕਰੋ ਚੈੱਕ ਜੀ।
ਹੁਣ ਤਾਂ ਕਣਕ ਵਧੀਆ ਹੋ ਗਈ ਹੈ ਨਾ?
ਹਾਂ।
ਪਾਣੀ ਲਾਈਏ ਹੁਣ ਬਸ ਰੇਹ ਪਾ ਕੇ।
ਤੇ ਆ ਗਈ ਜੀ ਮੋਟਰ। ਉਹ ਸਾਹਮਣੇ ਫੈਕਟਰੀ ਤੱਕ ਜੀ ਸਿੱਧੀਆਂ ਹੀ ਲਾਈਨਾਂ ਨੇ ਜੀ।
ਚਾਰ ਲਾਈਨਾਂ।
ਤੇ ਇੱਕ ਆਹ ਜ਼ਮੀਨ ਆ ਜੀ, ਆਹ ਮੋਟਰ ਆ ਜੀ, ਤੇ ਇੱਕ ਉਹ ਮੋਟਰ ਆ ਜੀ, ਉਹ ਦੇਖੋ ਉੱਥੇ ਸਾਹਮਣੇ, ਉਹ ਵੀ ਮੋਟਰ ਆ ਜੀ, ਜਿੱਥੇ ਨਿਆਣੇ ਫਿਰ ਰਹੇ ਨੇ ਉਹ ਇਸ ਟਾਈਮ ਉੱਥੇ ਯੂਨੀਵਰਸਿਟੀ। ਤੇ ਇੱਥੇ ਦੋ ਮੋਟਰਾਂ ਨੇ ਜੀ। ਤੇ ਲਓ ਜੀ, ਤਾਰਤਾ ਜੀ ਰੇਹ, ਤੇ ਬੰਦੇ ਤਾਂ ਦੇ ਗਏ ਜੀ ਜਵਾਬ, ਆਹ ਰੱਖਤਾ ਜੀ, ਕਹਿੰਦੇ ਕੱਲ੍ਹ ਨੂੰ ਪਾਉਂਗੇ ਆ ਕੇ। ਤੇ ਜੀ ਹੁਣ ਉੱਧਰ ਕਣਕ ਵੱਲ ਮਾਰ ਕੇ ਆਉਂਦੇ ਆ ਜੀ ਗੇੜਾ, ਦਿਖਾਉਂਦੇ ਆ ਜੀ ਤੁਹਾਨੂੰ। ਦੇਖੋ ਜੀ, ਕਰੋ ਚੈੱਕ। ਤੇ ਹਾਂਜੀ, ਦੇਖੋ ਫਿਰ ਉਹ ਸੜਕ ਆ ਜੀ ਸਾਹਮਣੇ, ਹਾਈਵੇ ਐਨ ਐਚ ਚੁਤਾਲੀ। ਤੇ ਦੇਖੋ ਜੀ, ਆਹ ਕੰਧ ਤੱਕ ਜ਼ਮੀਨ ਆ ਜੀ। ਉਹ ਪਿੱਛੇ ਸ਼ੈੱਡ ਦੇ ਵਿੱਚ ਨੂੰ ਦੇਖੋ, ਉਹ ਹੋਸਟਲ ਆ ਜੀ ਰਿਮਿਤ ਯੂਨੀਵਰਸਿਟੀ ਦਾ। ਤੇ ਦੇਖੋ ਜੀ, ਇਹ ਸਾਰੀ ਓ ਕਣਕ ਆਪਣੀ ਆ ਜੀ। ਦੇਖੋ ਜੀ। ਤੇ ਆ ਗਈ ਜੀ ਦੂਈ ਮੋਟਰ। ਆ ਜੀ ਕਣਕ, ਦੇਖੋ ਜੀ ਫਿਰ। ਇਹ ਵੀ ਦੋ ਲਾਈਨਾਂ ਸਿੱਧੀਆਂ ਨੇ ਜੀ, ਉਹ ਸਾਹਮਣੇ ਜੀਟੀ ਰੋਡ ਨਾਲ ਲੱਗਦੀਆਂ ਨੇ। ਦੇਖੋ ਜੀ ਫਿਰ। ਤੇ ਆ ਆ ਗਈ ਜੀ ਯੂਨੀਵਰਸਿਟੀ, ਰਿਮਿਤ ਯੂਨੀਵਰਸਿਟੀ ਮੰਡੀ ਗੋਬਿੰਦਗੜ੍ਹ ਜੀ। ਦੇਖੋ ਜੀ, ਦੋ ਪਾਸੇ ਤੇ ਰੋਡ ਲੱਗਦਾ ਜੀ ਜ਼ਮੀਨ ਨੂੰ। ਦੇਖੋ ਜੀ। ਤੇ ਹਾਂਜੀ, ਹੁਣ ਚੱਲਦੇ ਆਂ ਜੀ ਆਪਾਂ ਘਰ ਨੂੰ।
ਹੋ ਗਈ ਤਿਆਰੀ, ਚੱਲੀਏ ਫਿਰ।
ਦੇਖੋ ਜੀ, ਮੁੰਡਾ ਥੱਕ ਗਿਆ ਜੀ ਰੇਹ ਤਾਰਦਾ ਤਾਰਦਾ। ਹੁਣ ਚੱਲਦੇ ਆਂ ਜੀ ਆਪਾਂ ਪਿੰਡ ਨੂੰ। ਪਿੱਛੇ ਬੈਠਣਾ ਤਾਂ?
ਨਾ ਨਾ।
ਆ ਜਾ, ਆ ਜਾ, ਮੂਹਰੇ ਬਹਿਨੇ ਆ।
ਟਰੈਕਟਰ ਤੇ ਹੀ ਜਾਵਾਂਗੇ।
ਹਾਂਜੀ, ਹੁਣ ਆਪਾਂ ਤੁਰ ਪਏ ਆਂ ਜੀ ਪਿੰਡ ਨੂੰ। ਜੇ ਜੀ ਰਾਹ 'ਚ ਸਟਾਪ ਵੱਜਿਆ, ਤੁਹਾਨੂੰ ਦਿਖਾਵਾਂਗੇ।
ਆਲੂ
ਬਸੀ ਪਹੁੰਚ ਗਏ ਜੀ। ਮੁੰਡਾ ਕਹਿੰਦਾ ਕੁਲਚੇ ਖਾਣੇ ਆ, ਹੁਣ ਕੁਲਚੇ ਖਾ ਕੇ ਅੱਗੇ ਵਧਾਂਗੇ ਜੀ। ਤੁਹਾਨੂੰ ਪਿੰਡ ਪਹੁੰਚ ਕੇ ਫਿਰ ਸਿੱਧਾ ਪਿੰਡ ਪਹੁੰਚ ਕੇ ਮਿਲਾਂਗੇ ਜੀ। ਆਹ ਹੈਗੀ ਆ ਜੀ ਭਾਖੜਾ ਨਹਿਰ ਸਰਹੰਦ ਵਾਲੀ, ਦੇਖੋ ਜੀ। ਤੇ ਹੁਣ ਆਪਾਂ ਪਹੁੰਚ ਗਏ ਆ ਜੀ ਭੁੱਚੀ ਪਿੰਡ ਦੇ ਨੇੜੇ ਆ ਜੀ ਹੁਣ। ਚਲੋ ਤੁਹਾਨੂੰ ਪਿੰਡ ਜਾ ਕੇ ਮਿਲਦੇ ਆ ਜੀ। ਅੱਜ ਆਪਾਂ ਆਏ ਜੀ ਆਪਣੀ ਕਿਰਪੈਨ ਹੀਰਾ ਦੇ ਸਟਾਹ ਬਾਕਰ ਟੁੱਟ ਗਏ ਸੀਗੇ ਜੀ ਉਹਦੇ ਪਿਛਲੇ ਸਾਲ, ਉਹ ਇੱਥੇ ਹੀ ਪਏ ਸੀਗੇ, ਹੁਣ ਲੈ ਕੇ ਚੱਲੇ ਆ ਜੀ। ਜਾਂਦੇ ਹੋਏ ਟਰਾਲੀ 'ਚ ਚੱਕਦੇ ਆ ਜੀ ਇਹਨਾਂ ਨੂੰ, ਚੱਕ ਕੇ ਮਿਲਦੇ ਆ ਤੁਹਾਨੂੰ। ਆਹ ਪਏ ਨੇ ਜੀ, ਤਿੰਨੇ ਨੇ,
ਇੱਕ ਉੱਧਰ ਵੀ ਪਿੱਛੇ ਦੋ ਪਏ ਨੇ, ਇੱਧਰ ਪਏ ਹੋਣੇ ਹੈਗੇ ਆ।
ਦੋ ਆ ਪਏ ਆ ਜੀ, ਪੰਜ ਸਟਾਹ ਬਾਕਰ। ਚੱਕੋ ਫਿਰ, ਪਾਓ ਹੱਥ।
ਚੱਕਦੇ ਆ, ਚੱਲ ਚੱਲ ਆਏ ਆ ਉਹਨੇ ਚੱਲ ਚਾਚੇ ਆਹ ਤਾਂ ਪੂਰਾ ਸਾਫ ਹੀ।
ਤੇ ਹਾਂਜੀ ਲਓ ਜੀ, ਲੱਦ ਲੈਨੇ ਜੀ ਸਟਾਹ ਬਾਕਰ। ਇਹ ਪਿਛਲੇ ਸਾਲ ਆਪਣੀ ਮਸ਼ੀਨ ਦੇ ਟੁੱਟ ਗਏ ਸੀਗੇ ਹੀਰਾ ਦੇ ਜੀ, ਇਹ ਜਦ ਦੇ ਉਰੇ ਪਏ ਸੀਗੇ, ਹੁਣ ਲੰਘੇ ਜਾ ਰਹੇ ਸੀਗੇ ਤਾਂ ਅਸੀਂ ਕਿਹਾ ਚਲੋ ਚੱਕ ਲੈ ਜਾਂਦੇ ਹਾਂ। ਤੇ ਹੁਣ ਪਿੰਡ ਜਾ ਕੇ ਮਿਲਦੇ ਹਾਂ ਜੀ ਤੁਹਾਨੂੰ। ਠੀਕ ਆ ਜੀ। ਤੇ ਲਓ ਜੀ ਮਿੱਤਰੋ, ਕਰੋ ਡਰਾਈਵਰੀ ਚੈੱਕ ਫਿਰ, ਕਰੋ ਚੈੱਕ ਡਰਾਈਵਰੀ ਜੀ,
ਇਹ ਫਿਰ ਜੱਟ ਨੇ ਲਾਈ ਹੋਈ ਟਰਾਲੀ ਆ, ਇਹ ਫਿਰ ਜੱਟ ਨੇ ਲਾਈ ਆ, ਜੱਟ ਨੇ ਲਾਈ ਆ।
ਪੂਰੀ ਪੂਰੀ ਹੋਈ ਹੈ ਜੀ ਬੈਗ। ਦੇਖੋ ਫਿਰ, ਚੱਲ ਚੱਲ ਚੱਕ ਤੂੰ ਜੱਟ।
ਜੱਟ
ਲਓ ਜੀ ਇੱਧਰ ਰੱਖਦੇ ਜੀ ਇਹ ਪੁਰਾਣੇ ਘਰ, ਟੀਨਾ ਥੱਲੇ ਰੱਖਦੇ ਜੀ ਜਰ ਪੈਣ ਤੇ।
ਵਿੱਚੋਂ ਕਰਾਉਣੇ ਆਪਾਂ ਨੇ ਮੋਡੀਫਾਈ ਦੁਬਾਰਾ,
ਇਹ ਟਾਈਮ ਹੀ ਲੱਗਿਆ ਜੀ ਇੱਧਰ ਚੋਬਰਾਂ ਦਾ, ਅੱਜ ਚੱਕ ਕੇ ਲੈ ਕੇ ਆਏ ਜੀ, ਉਹ ਵੀ ਰੇਹ ਸਿੱਟ ਕੇ ਆਏ ਤੇ ਜੀ ਉੱਥੇ ਗੋਬਿੰਦਗੜ੍ਹ।
ਛੱਡ ਕੇ ਆਏਂਗੇ। ਇੱਕ ਸਾਲ ਹੋ ਗਿਆ ਟੁੱਟਿਆਂ ਨੂੰ, ਕਣਕ ਦੇ ਸੀਜ਼ਨ ਚ,
ਸਾਲ ਹੋ ਗਿਆ ਜੀ ਟੁੱਟਿਆ ਨੂੰ, ਦੁਬਾਰਾ ਮੁੜ ਕੇ ਦੁਬਾਰਾ ਮੁੜ ਕੇ ਕਣਕ ਦਾ ਸੀਜ਼ਨ ਹੀ ਆ ਗਿਆ, ਕਣਕ 'ਚ ਟੁੱਟੇ ਤੇ
ਸਾਲ ਕਿੱਥੇ ਹੋਇਆ?
ਕਣਕ ਦੇ ਟੁੱਟੇ ਤੇ ਜੀ।
ਆਹੋ ਵੀ ਕਣਕ ਆਹ ਤਾਂ ਸੀ ਸੀ ਸੀਜ਼ਨ ਤਾਂ ਲੰਘ ਗਿਆ ਯਾਰ, ਚੱਲ ਚੱਕ।
ਮੈਂ ਮੁੜ ਕੇ ਕਣਕ ਦਾ ਸੀਜ਼ਨ ਆ ਗਿਆ, ਮਹੀਨਾ ਦਾ ਡੂੜ ਲੈ ਨੰਗਾ ਸੀਜ਼ਨ ਫੁੱਲ ਤਾਰ ਦੇ ਟੁੱਟੇ ਤੇ, ਫੁੱਲ ਫੁੱਲ ਤਾਰ ਦੇ ਟੁੱਟੇ ਤੇ ਯਾਰ।
ਸੀਜ਼ਨ ਦੇ ਵਿੱਚ ਟੁੱਟੇ ਤੇ ਜਦ ਮੈਂ ਉੱਥੇ ਤੂੜੀ ਬਣਾਉਂਦਾ ਤਾ। ਹਾਂ
ਆਪਣਾ ਸੱਤਰ ਅੱਸੀ ਕਿੱਲੇ ਮਰ ਗਏ ਯਾਰ।
ਪਹੁੰਚ ਗਏ, ਹੋ ਗਏ ਜੀ ਵਿਹਲੇ, ਟਰਾਲਾ ਦਿੱਤਾ ਜੀ ਖੋਲ।
ਹੁਣ ਕਿਆ ਕਰਨਾ ਫਿਰ?
ਹੁਣ ਜੀ ਜਾਣਾ ਜੀ ਨਹਾ ਧੋ ਕੇ ਭਾਮੀਆਂ ਮੱਥਾ ਟੇਕਣ। ਤੁਹਾਨੂੰ ਦਿਖਾਉਨੇ ਆ ਜੀ ਗੁਰਦੁਆਰਾ ਸਾਹਿਬ ਜਾ ਕੇ ਜੀ ਉੱਥੇ। ਚਲੋ ਠੀਕ ਆ ਜੀ, ਹੁਣ ਨਹਾ ਲਈਏ, ਧੋ ਲਈਏ, ਹੋ ਜਾਈਏ ਜੀ ਰੈਡੀ। ਤੇ ਹਾਂਜੀ ਮਿੱਤਰੋ, ਹੁਣ ਆਪਾਂ ਹੋ ਗਏ ਆ ਜੀ ਰੈਡੀ ਤੇ ਹੁਣ ਆਪਾਂ ਜਾਣਾ ਜੀ ਭਾਮੀਆਂ ਸਾਹਿਬ ਮੱਥਾ ਟੇਕਣ। ਉੱਥੇ ਜਾ ਕੇ ਤੁਹਾਨੂੰ ਵੀ ਕਰਾਉਂਦੇ ਆ ਜੀ ਦਰਸ਼ਨ। ਚਲੋ ਮਿਲਦੇ ਆ ਜੀ ਜਾ ਕੇ। ਤੇ ਹਾਂਜੀ, ਪਹੁੰਚ ਗਏ ਜੀ ਭਾਮੀਆਂ ਸਾਹਿਬ ਗੁਰਦੁਆਰਾ ਸਾਹਿਬ। ਮੱਥਾ ਟੇਕ ਕੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਆ ਜੀ, ਵੀਡੀਓ ਪਾਉਂਗੇ। ਤੇ ਇਹ ਹੈ ਜੀ ਗੁਰਦੁਆਰਾ ਸਾਹਿਬ ਭਾਮੀਆਂ। ਆ ਵਲੌਗ ਆਪਣਾ ਇੱਥੇ ਤੱਕ ਸੀਗਾ। ਚਲੋ ਮਿਲਦੇ ਆ ਕਿਸੇ ਨਵੇਂ ਹੋਰ ਵਲੌਗ ਦੇ ਵਿੱਚ। I hope ਤੁਹਾਨੂੰ ਵਧੀਆ ਲੱਗਿਆ ਹੋਊਗਾ ਜੀ। ਚੈਨਲ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਮਿਲਦੇ ਆ ਕਿਸੇ ਹੋਰ ਨਵੇਂ ਬਲੌਗ ਦੇ ਵਿੱਚ। ਧੰਨਵਾਦ।